ਪਾਤਸ਼ਾਹ ਮਹਾਰਾਜ, ਇਹ ਚਰਖੜੀ ਧੰਨ ਆ ਜਿਹੜੀ ਮੇਰੀ ਸਿਦਕ ਨੂੰ ਪਰਖ ਰਹੀ ਆ। ਉਸੇ ਵੇਲੇ ਜ਼ਕਰੀਏ ਨੇ ਆਖਿਆ, ਕੋਈ ਸਵਾਦ ਆਇਆ? ਉਹਨੇ ਆਖਿਆ, ਇਦਾਂ ਨਹੀਂ, ਲਾਗੇ ਹੋ ਕੇ ਵੇਖ, ਇੱਕ ਹੂਟਾ ਲੈ ਕੇ ਵੇਖ, ਤੈਨੂੰ ਪਤਾ ਲੱਗੇ। ਉਹਨੇ ਆਖਿਆ, ਜਿਹੜੇ ਕੇਸਾਂ ਦਾ ਤੂੰ ਮਾਣ ਕਰਦਾ। ਉਸ ਵੇਲੇ ਫਿਰ ਸਿੰਘ ਨੇ ਜੈਕਾਰਾ ਲਾਇਆ। ਤਬ ਨਵਾਬ ਬਹੁਤ ਗੁੱਸਾ ਖਾਇਆ, ਮੁਖ ਤੇ ਖੋਟਾ ਬਚਨ ਸੁਣਾਇਆ। ਜੂਤਨ ਸਾਥ ਕਰੋ ਬਾਲ ਦੂਰ, ਨਾਈਨ ਕਹੋ ਸਿਰ ਮੁੰਨੋ ਜ਼ਰੂਰ। ਆਂਦਾ, ਉਹ ਤਾਰੂ ਸਿੰਘਾ, ਜਿਹੜਾ ਕੇਸਾਂ ਦਾ ਤੂੰ ਮਾਣ ਕਰਦਾ, ਤੇਰੇ ਕੇਸ ਮੈਂ ਜੁੱਤੀਆਂ ਮਾਰ ਕੇ ਝਾੜ ਦੂੰਗਾ। ਭਾਈ ਤਾਰੂ ਸਿੰਘ ਨੇ ਆਖਿਆ, ਉਹ ਜ਼ਕਰੀਆ, ਤੂੰ ਮੈਨੂੰ ਜੁੱਤੀਆਂ ਕੀ ਮਾਰਨੀਆਂ, ਜੇ ਉਸ ਕਲਗੀਧਰ ਪਾਤਸ਼ਾਹ ਦੀ ਮਿਹਰ ਹੋਈ ਤੇ ਮੈਂ ਤੈਨੂੰ ਆਪਣੀ ਜੁੱਤੀ ਦੇ ਅੱਗੇ ਲਾ ਕੇ ਖੜਨਾ ਤੇ ਉੱਥੇ ਹਿਸਾਬ ਕਿਤਾਬ ਅਕਾਲ ਪੁਰਖ ਦੀ ਦਰਗਾਹ ਵਿੱਚ ਹੋਣਾ। ਜਦੋਂ ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਕੱਟਣ ਲੱਗੀ ਨਾ, ਨਾਈ ਨੂੰ ਪਹਿਲਾਂ ਬੁਲਾਇਆ ਗਿਆ। ਗੁਰੂ ਕੇ ਸਿੱਖੋ, ਜਦੋਂ ਨਾਈ ਕੇਸ ਕੱਟਣ ਲੱਗਦਾ, ਭਾਈ ਤਾਰੂ ਸਿੰਘ ਨੇ ਇੱਕ ਮਨ ਇੱਕ ਚਿੱਤ ਹੋ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ, ਸਰੀਰ ਉੱਤੇ ਮੈਂ ਕਸ਼ਟ ਝੱਲਿਆ, ਇਹ ਕੇਸ ਹੁਣ ਤੇਰੀ ਮੋਹਰ ਆ, ਇਹਦੀ ਰੱਖਿਆ ਤੂੰ ਆਪ ਕਰਨੀ ਆ। ਗੁਰੂ ਕੇ ਸਿੱਖ ਦੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਪੁੱਜੀ। ਜਦੋਂ ਨਾਈ ਕੈਂਚੀ ਲੈ ਕੇ ਆਇਆ ਤੇ ਉਹ ਨਾਈ ਦੇ ਹੱਥ ਨਹੀਂ ਕੰਮ ਕਰ ਰਿਹਾ, ਕੇਸ ਉਹਨੂੰ ਐ ਲੱਗਾ ਜਿਸ ਤਰ੍ਹਾਂ ਇਸਪਾਤ ਦੀਆਂ ਤਾਰਾਂ ਬਣ ਗਈਆਂ। ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਨੇ ਕਿਉਂ ਨਹੀਂ ਸੀ ਕੱਟੇ? ਗੁਰੂ ਕੇ ਸਿੱਖੋ, ਭਾਈ ਤਾਰੂ ਸਿੰਘ ਦੇ ਕੇਸਾਂ ਦੇ ਕਿਸੇ ਨੇ ਦਰਸ਼ਨ ਨਹੀਂ ਸੀ ਕੀਤੇ, ਤੇ ਕੇਸਾਂ ਵਿੱਚ ਸਿੰਘੋ ਬਹੁਤ ਵੱਡਾ ਬਲ ਹੁੰਦਾ। ਜਿਸ ਤਰ੍ਹਾਂ ਬਲਬ ਨੂੰ ਜਗਾਉਣ ਵਾਸਤੇ ਤਾਰ ਦੀ ਜ਼ਰੂਰਤ ਹੁੰਦੀ ਹੈ ਨਾ, ਪਰਮੇਸ਼ਰ ਨੂੰ ਮਿਲਣ ਵਾਸਤੇ ਕੇਸ ਜਿਹੜੇ ਇਹ ਤਾਰਾਂ ਦਾ ਕੰਮ ਕਰਦੇ ਉਹ ਪਰਮੇਸ਼ਰ ਨੂੰ ਮਿਲਾਉਣ ਵਾਸਤੇ। ਕੇਸ ਗੁਰੂ ਕੀ ਮੋਹਰ ਹੈ। ਨੌਜਵਾਨੋ, ਜਿਹੜੇ ਕੇਸੀ ਸਣ ਕੇਸੀ ਇਸ਼ਨਾਨ ਕਰਕੇ ਤੇ ਮੁੜ ਕੇ ਮੋਟਰਸਾਈਕਲ ਤੇ ਚੜ੍ਹਦੇ ਬਾਜ਼ਾਰ ਚੱਲ ਜਾਂਦੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਇਹ ਨਾ ਕਰਿਆ ਕਰੋ। ਸਿੰਘ ਜਿਹੜਾ ਕੇਸ ਸੁਕਾਉਣ ਨੂੰ ਸੁਕਾਉਣ ਨਹੀਂ ਆਂਦਾ, ਕੇਸ ਮੈਂ ਹਰੇ ਕਰ ਰਿਹਾ, ਗੁਰਮਤਿ ਦਾ ਬੋਲਾ ਹੈ।